ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਬਦਲਾ। ਆਓ ਸੁਣਦੇ ਹਾਂ ਕਹਾਣੀ ਬਦਲਾ। ਹਰਦੀਪ ਸਵੇਰੇ ਸੈਰ ਕਰਨ ਲਈ ਨਿਕਲਿਆ ਸੀ। ਉਸਦੇ ਪਿੰਡ ਦੇ ਪਿਛਲੇ ਪਾਸੇ ਤੋਂ ਸੜਕ ਕਿਸੇ ਹੋਰ ਪਿੰਡ ਨੂੰ ਜਾਂਦੀ ਸੀ। ਅਗਲਾ ਪਿੰਡ ਕਾਫੀ ਦੂਰ ਸੀ। ਇਹ ਸੜਕ ਇੱਕ ਪਗਡੰਡੀ ਵਰਗੀ ਸੀ, ਇਸ ਲਈ ਇਸ ਸੜਕ ਤੇ ਜ਼ਿਆਦਾ ਲੋਕ ਆਉਂਦੇ ਜਾਂਦੇ ਨਹੀਂ ਸਨ। ਸੜਕ ਹਮੇਸ਼ਾ ਸੁੰਨੀ ਰਹਿੰਦੀ ਸੀ, ਪਰ ਹਰਦੀਪ ਨੂੰ ਭੀੜ ਤੋਂ ਦੂਰ ਇਸ ਸੜਕ ਤੇ ਟਹਿਲਣਾ ਪਸੰਦ ਸੀ। ਉਹ ਇਸ ਸੜਕ ਤੇ ਦੌੜਦਾ ਅਤੇ ਕਸਰਤ ਕਰਦਾ ਸੀ। ਠੰਡ ਦੇ ਦਿਨ ਸਨ ਤੇ ਸੂਰਜ ਨਿਕਲ ਰਿਹਾ ਸੀ ਤੇ ਹਾਲੇ ਚੰਗੀ ਤਰ੍ਹਾਂ ਚਾਨਣ ਨਹੀਂ ਹੋਇਆ ਸੀ। ਜਿਵੇਂ ਹੀ ਹਰਦੀਪ ਘਰੋਂ ਨਿਕਲ ਕੇ ਪਿੰਡ ਦੇ ਆਖਰੀ ਮੋੜ ਤੋਂ ਅੱਗੇ ਪਿੰਡ ਦੇ ਬਾਹਰ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਕੁੜੀ ਇੱਕ ਮੁੰਡੇ ਨੂੰ ਜੱਫੀ ਪਾ ਕੇ ਲੰਮੇ ਪਈ ਹੋਈ ਹੈ। ਹਰਦੀਪ ਰੁਕ ਗਿਆ ਸੀ। ਦੋਹਾਂ ਨੂੰ ਜੱਫੀ ਪਾਈ ਦੇਖ ਕੇ ਉਸਦੇ ਸਰੀਰ 'ਚ ਸਨਸਨੀ ਪੈਦਾ ਹੋਣ ਲੱਗੀ। ਜਿਵੇਂ ਹੀ ਉਹ ਉਹਨਾਂ ਦੇ ਨੇੜੇ ਪਹੁੰਚਣ ਵਾਲਾ ਸੀ, ਕੁੜੀ ਜਲਦੀ ਨਾਲ ਉੱਥੋਂ ਨਿਕਲ ਗਈ ਅਤੇ ਇੱਕ ਭੀੜੀ ਜਿਹੀ ਗਲੀ ਵਿੱਚ ਗਾਇਬ ਹੋ ਗਈ। ਇਹ ਤਾਂ ਨਿੰਮੋ ਸੀ, ਉਹ ਮਨ ਹੀ ਮਨ ਬੁੜਬੁੜਾਇਆ। ਉਹੀ ਨਿੰਮੋ ਜਿਸ ਨੂੰ ਦੇਖ ਕੇ ਕਦੇ-ਕਦੇ ਉਸਦੇ ਮਨ ਵਿੱਚ ਇੱਛਾ ਉੱਠਣ ਲੱਗ ਪੈਂਦੀ ਸੀ। ਹਰਦੀਪ ਉਸਦੇ ਸੁੰਦਰ ਤੇ ਸੁਡੌਲ ਸਰੀਰ ਨੂੰ ਦੇਖ ਕੇ ਬੇਚੈਨੀ ਮਹਿਸੂਸ ਕਰਨ ਲੱਗ ਜਾਂਦਾ ਸੀ। ਉਹ ਨਿੰਮੋ ਨਾਲ ਗੱਲਬਾਤ ਕਰਨ ਬਾਰੇ ਸੋਚਦਾ ਰਹਿੰਦਾ ਸੀ ਤੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਉਸਦੇ ਸਰੀਰ ਦਾ ਆਨੰਦ ਲੈਣ ਬਾਰੇ ਸੋਚਦਾ ਰਹਿੰਦਾ ਸੀ। ਪਰ ਅੱਜ ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਨ ਲੱਗਾ। ਅੱਜ ਹਰਦੀਪ ਸਾਰੇ ਰਾਹ ਇਸ ਘਟਨਾ ਬਾਰੇ ਸੋਚਦਾ ਰਿਹਾ। ਅੱਜ ਉਸ ਦਾ ਸੈਰ ਕਰਨ ਦਾ ਮਨ ਨਹੀਂ ਕਰ ਰਿਹਾ ਸੀ। ਸੈਰ ਕਰਨ ਤੋਂ ਬਾਅਦ ਉਹ ਦੂਸਰੇ ਰਸਤੇ ਤੋਂ ਘਰ ਵਾਪਸ ਆ ਗਿਆ। ਘਰ ਪਹੁੰਚਦੇ ਹੀ ਪਿੰਡ ਵਿੱਚ ਰੌਲਾ ਪੈ ਗਿਆ ਕਿ ਕਿਸੇ ਦਾ ਕਤਲ ਹੋ ਗਿਆ ਹੈ। ਲੋਕ ਘਟਨਾ ਵਾਲੀ ਥਾਂ ਤੇ ਜਾ ਰਹੇ ਸਨ। ਹਰਦੀਪ ਵੀ ਉਸੇ ਰਾਹ ਤੇ ਤੁਰ ਪਿਆ ਸੀ। ਉਹ ਹੈਰਾਨ ਸੀ ਕਿਉਂਕਿ ਭੀੜ ਉਸੇ ਥਾਂ ਇਕੱਠੀ ਹੋ ਗਈ ਸੀ ਜਿੱਥੋਂ ਨਿੰਮੋ ਭੱਜੀ ਸੀ। ਇੱਕ ਪਲ ਲਈ ਉਸਨੇ ਸੋਚਿਆ ਕਿ ਭੀੜ ਨੂੰ ਸਭ ਕੁਝ ਦੱਸ ਦੇਵੇ, ਪਰ ਉਹ ਚੁੱਪ ਰਿਹਾ। ਨਿੰਮੋ ਆਪਣੇ ਘਰ ਦੇ ਦਰਵਾਜ਼ੇ ਤੇ ਖੜ੍ਹੀ ਸੀ। ਸ਼ਾਇਦ ਉਹ ਵੀ ਬਾਹਰ ਹੋ ਰਹੀ ਹਲਚਲ ਬਾਰੇ ਪਤਾ ਕਰਨਾ ਚਾਹ ਰਹੀ ਸੀ। ਹਰਦੀਪ ਨੇ ਉਸ ਨੂੰ ਧਮਕੀ ਭਰੀ ਆਵਾਜ਼ ਵਿੱਚ ਕਿਹਾ, ਮੈਂ ਸਭ ਕੁਝ ਦੇਖ ਲਿਆ ਹੈ। ਜੇ ਮੈਂ ਚਾਹਾਂ ਤਾਂ ਤੂੰ ਜੇਲ੍ਹ ਜਾ ਸਕਦੀ ਹੈ। ਨਿੰਮੋ ਨੇ ਹੱਥ ਜੋੜ ਕੇ ਤਰਲੇ ਕਰਦੀ ਹੋਈ ਕਹਿਣ ਲੱਗੀ, ਕਿਸੇ ਨੂੰ ਨਾ ਦੱਸਣਾ। ਠੀਕ ਹੈ, ਅੱਜ ਸ਼ਾਮ 7 ਵਜੇ ਪਿੰਡ ਤੋਂ ਬਾਹਰ ਝਾੜੀਆਂ ਦੇ ਪਿਛਲੀ ਵਾਲੀ ਥਾਂ ਤੇ ਮਿਲਣਾ ਵੀ। ਮੈਂ ਤੇਰੀ ਉਡੀਕ ਕਰੂੰਗਾ।
ਠੀਕ ਹੈ, ਪਰ ਹੁਣ ਜਾ ਤੇ ਉੱਥੇ ਜਾ ਕੇ ਦੇਖ ਕੀ ਹੋ ਰਿਹਾ ਹੈ। ਹਰਦੀਪ ਉੱਥੋਂ ਚਲਾ ਗਿਆ। ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਸੀ। ਕੁਝ ਦੇਰ ਬਾਅਦ ਪੁਲਿਸ ਵੀ ਆ ਗਈ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ। ਹਰਦੀਪ ਆਪਣੇ ਘਰ ਵਾਪਸ ਆ ਗਿਆ। ਹਰਦੀਪ ਅੰਦਰੋਂ ਬਹੁਤ ਖੁਸ਼ ਸੀ ਕਿ ਅੱਜ ਉਸ ਦੀ ਇੱਛਾ ਪੂਰੀ ਹੋਣ ਵਾਲੀ ਸੀ। ਫਿਰ ਉਸ ਨੂੰ ਇਹ ਗੱਲ ਵੀ ਪਤਾ ਲੱਗ ਜਾਵੇਗੀ ਕਿ ਇਹ ਕਤਲ ਕਿਵੇਂ ਅਤੇ ਕਿਉਂ ਕੀਤਾ ਗਿਆ ਹੈ। ਉਸ ਦੇ ਮਨ ਵਿੱਚ ਬੇਚੈਨੀ ਵੱਧ ਰਹੀ ਸੀ। ਅੱਜ ਉਸ ਦਾ ਆਪਣੇ ਕੰਮ ਵਿੱਚ ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ ਸੀ। ਸ਼ਾਮ ਹੋਣ ਤੇ ਹਰਦੀਪ ਸਮੇਂ ਸਿਰ ਘਰੋਂ ਚਲਾ ਗਿਆ। ਸਰਦੀਆਂ ਦਾ ਮੌਸਮ ਸੀ, ਇਸ ਲਈ ਹਨੇਰਾ ਜਲਦੀ ਹੋ ਗਿਆ ਸੀ। ਹਰਦੀਪ ਪਿੰਡ ਤੋਂ ਬਾਹਰ ਝਾੜੀਆਂ ਵਾਲੀ ਥਾਂ ਤੇ ਪਹੁੰਚ ਗਿਆ ਸੀ। ਇਸ ਪਾਸੇ ਕੋਈ ਨਹੀਂ ਆਉਂਦਾ ਸੀ। ਇੱਕ ਪਰਛਾਵਾਂ ਉਸ ਵੱਲ ਆਉਂਦਾ ਦਿਖਾਈ ਦਿੱਤਾ। ਹਰਦੀਪ ਥੋੜ੍ਹਾ ਡਰ ਗਿਆ ਸੀ, ਪਰ ਜਿਵੇਂ-ਜਿਵੇਂ ਪਰਛਾਵਾਂ ਉਸ ਵੱਲ ਵਧਦਾ ਆ ਰਿਹਾ ਸੀ, ਤਿਉਂ-ਤਿਉਂ ਉਸ ਦੇ ਮਨ ਵਿੱਚੋਂ ਡਰ ਵੀ ਦੂਰ ਹੁੰਦਾ ਜਾ ਰਿਹਾ ਸੀ, ਕਿਉਂਕਿ ਇਹ ਕੋਈ ਹੋਰ ਨਹੀਂ, ਨਿੰਮੋ ਸੀ। ਜਿਵੇਂ ਹੀ ਨਿੰਮੋ ਕੋਲ ਆਈ, ਹਰਦੀਪ ਨੇ ਉਸ ਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਫੜ ਲਏ। ਕੁਝ ਪਲਾਂ ਬਾਅਦ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਪੁੱਛਿਆ, ਨਿੰਮੋ, ਤੂੰ ਜਤਿੰਦਰ ਨੂੰ ਕਿਉਂ ਮਾਰਿਆ? ਮੈਂ ਉਸ ਨੂੰ ਨਹੀਂ ਮਾਰਿਆ। ਮੈਂ ਤਾਂ ਉਸ ਨੂੰ ਮਿਲਣ ਆਈ ਸੀ ਤੇ ਅਸੀਂ ਸਿਰਫ ਸੈਕਸ ਕੀਤਾ ਸੀ। ਤੂੰ ਵੀ ਸਾਨੂੰ ਵੇਖਿਆ ਸੀ। ਹਾਂ, ਪਰ ਕਤਲ ਕਿਸਨੇ ਕੀਤਾ? ਹੋ ਸਕਦਾ ਹੈ ਕਿ ਮੇਰੇ ਜਾਣ ਤੋਂ ਬਾਅਦ ਕਿਸੇ ਨੇ ਉਸ ਦਾ ਕਤਲ ਕਰ ਦਿੱਤਾ ਹੋਵੇ। ਮੈਨੂੰ ਸਮਝ ਨਹੀਂ ਆ ਰਹੀ, ਇਸ ਲਈ ਮੈਂ ਡਰ ਗਈ ਸੀ ਅਤੇ ਤੇਰੀ ਗੱਲ ਮੰਨ ਕੇ ਇੱਥੇ ਆਉਣ ਲਈ ਤਿਆਰ ਹੋ ਗਈ ਸੀ। ਨਿੰਮੋ ਨੇ ਆਪਣਾ ਸਪਸ਼ਟੀਕਰਨ ਦਿੰਦੇ ਹੋਏ ਕਿਹਾ। ਕੀ ਉਸ ਦੀ ਕਿਸੇ ਨਾਲ ਦੁਸ਼ਮਣੀ ਹੋਵੇਗੀ? ਮੈਨੂੰ ਨਹੀਂ ਪਤਾ। ਹੁਣ ਇਸ ਬਾਰੇ ਤੂੰ ਪਤਾ ਕਰ। ਠੀਕ ਹੈ, ਮੈਂ ਪਤਾ ਕਰ ਲਵਾਂਗਾ। ਮੈਨੂੰ ਡਰ ਹੈ ਕਿ ਕਿਤੇ ਮੈਂ ਇਸ ਕਤਲ ਵਿੱਚ ਨਾ ਫਸ ਜਾਵਾਂ। ਮੇਰੀ ਰਾਣੀ, ਡਰਨ ਦੀ ਕੋਈ ਗੱਲ ਨਹੀਂ। ਮੈਂ ਤੇਰੇ ਨਾਲ ਹਾਂ। ਮੈਂ ਤੇਰੀ ਮਦਦ ਕਰਾਂਗਾ। ਬਸ ਮੇਰੀਆਂ ਜ਼ਰੂਰਤਾਂ ਪੂਰੀਆਂ ਕਰਦੀ ਰਹੀਂ। ਹਰਦੀਪ ਦੇ ਹੱਥ ਨਿੰਮੋ ਦੀ ਪਿੱਠ ਤੋਂ ਖਿਸਕ ਗਏ ਅਤੇ ਉਸ ਦੇ ਨਰਮ ਅੰਗਾਂ ਨੂੰ ਛੂਹਣ ਲੱਗੇ। ਨਿੰਮੋ ਨੂੰ ਠੀਕ ਨਹੀਂ ਲੱਗ ਰਿਹਾ ਸੀ, ਪਰ ਉਹ ਕੁਝ ਕਰ ਵੀ ਨਹੀਂ ਸਕਦੀ ਸੀ। ਉਸਨੇ ਹਰਦੀਪ ਦਾ ਜ਼ਿਆਦਾ ਵਿਰੋਧ ਨਾ ਕੀਤਾ। ਹਰਦੀਪ ਨੇ ਨਿੰਮੋ ਨੂੰ ਹੇਠਾਂ ਲੰਮੇ ਪਾ ਲਿਆ ਤੇ ਉਸ ਦੀਆਂ ਰੀਝਾਂ ਜੋ ਕਈ ਸਾਲਾਂ ਤੋਂ ਉਸ ਦੇ ਦਿਲ ਵਿੱਚ ਉਛਾਲੇ ਮਾਰ ਰਹੀਆਂ ਸਨ, ਸਭ ਸ਼ਾਂਤ ਹੋ ਗਈਆਂ ਸਨ। ਜਦੋਂ ਹਰਦੀਪ ਠੰਡਾ ਪੈ ਗਿਆ ਤਾਂ ਨਿੰਮੋ ਨੇ ਆਪਣੇ ਆਪ ਨੂੰ ਹਰਦੀਪ ਦੀ ਪਕੜ ਤੋਂ ਛੁਡਵਾਇਆ। ਹਰਦੀਪ ਨੇ ਨਿੰਮੋ ਨੂੰ ਅਗਲੇ ਐਤਵਾਰ ਨੂੰ ਮਿਲਣ ਦਾ ਵਾਅਦਾ ਕੀਤਾ ਸੀ। ਨਿੰਮੋ ਮੰਨ ਗਈ ਸੀ। ਇੱਥੇ ਨਿੰਮੋ ਦੇ ਮਨ ਵਿੱਚ ਬੋਝ ਥੋੜ੍ਹਾ ਹਲਕਾ ਹੋ ਗਿਆ, ਕਿਉਂਕਿ ਉਸਨੇ ਹਰਦੀਪ ਨੂੰ ਮਨਾ ਲਿਆ ਸੀ ਤੇ ਕਤਲ ਬਾਰੇ ਹਰਦੀਪ ਨੇ ਉਸ ਤੇ ਸ਼ੱਕ ਨਹੀਂ ਕੀਤਾ ਸੀ। ਹੁਣ ਨਿੰਮੋ ਤੇ ਹਰਦੀਪ ਦਾ ਮਿਲਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ।
ਹਰਦੀਪ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦਾ ਸੀ। ਉਸ ਦਾ ਅਜੇ ਵਿਆਹ ਨਹੀਂ ਹੋਇਆ ਸੀ। ਨਿੰਮੋ ਨੂੰ ਲੱਗਣ ਲੱਗਾ ਸੀ ਕਿ ਹਰਦੀਪ ਦਿਲ ਦਾ ਮਾੜਾ ਨਹੀਂ ਹੈ। ਉਸ ਦੀ ਇੱਕ ਹੀ ਕਮਜ਼ੋਰੀ ਹੈ, ਉਹ ਹੁਸਨ ਦਾ ਦੀਵਾਨਾ ਹੈ ਅਤੇ ਸੈਕਸ ਉਸ ਦੀ ਕਮਜ਼ੋਰੀ ਹੈ। ਨਿੰਮੋ ਨੇ ਕਈ ਵਾਰ ਮਹਿਸੂਸ ਕੀਤਾ ਕਿ ਹਰਦੀਪ ਉਸ ਨੂੰ ਲੰਘਦੇ ਸਮੇਂ ਦੇਖਣ ਦੀ ਕੋਸ਼ਿਸ਼ ਕਰਦਾ ਸੀ। ਜਤਿੰਦਰ ਦੇ ਕਤਲ ਦੀ ਕਈ ਵਾਰ ਜਾਂਚ ਕੀਤੀ ਗਈ, ਪਰ ਇਹ ਪਤਾ ਨਹੀਂ ਲੱਗ ਸਕਿਆ ਕਿ ਉਸ ਦਾ ਕਤਲ ਕਿਸ ਨੇ ਕੀਤਾ ਹੈ। ਪੁਲਿਸ ਵੱਲੋਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਉਸ ਦੀ ਮੌਤ ਦੀ ਪੁਸ਼ਟੀ ਹੋਣ ਮਗਰੋਂ ਉਸ ਦੀ ਫਾਈਲ ਬੰਦ ਕਰ ਦਿੱਤੀ ਗਈ ਸੀ। ਹੁਣ ਨਿੰਮੋ ਵੀ ਸਮਝ ਗਈ ਕਿ ਪੁਲਿਸ ਦਾ ਕੋਈ ਡਰ ਨਹੀਂ ਹੈ। ਪਿੰਡ ਦੇ ਲੋਕਾਂ ਨੂੰ ਜਤਿੰਦਰ ਦੇ ਕਤਲ ਵਿੱਚ ਬਹੁਤੀ ਦਿਲਚਸਪੀ ਨਹੀਂ ਸੀ। ਇਸ ਦਾ ਇਹ ਕਾਰਨ ਸੀ ਕਿ ਉਹ ਲੋਕਾਂ ਦੀਆਂ ਨਜ਼ਰਾਂ 'ਚ ਚੰਗਾ ਇਨਸਾਨ ਨਹੀਂ ਸੀ। ਉਹ ਸਿਰਫ ਸ਼ਰਾਬ ਹੀ ਨਹੀਂ ਪੀਂਦਾ ਸੀ, ਸਗੋਂ ਕੁੜੀਆਂ ਬੁੜੀਆਂ ਨੂੰ ਛੇੜਦਾ ਰਹਿੰਦਾ ਸੀ। ਉਸ ਦੀ ਮੌਤ 'ਤੇ ਕਈ ਲੋਕ ਖੁਸ਼ ਵੀ ਸਨ। ਨਿੰਮੋ ਕਰੀਬ 1 ਸਾਲ ਤੋਂ ਹਰਦੀਪ ਨੂੰ ਮਿਲ ਰਹੀ ਸੀ। ਕਈ ਵਾਰ ਹਰਦੀਪ ਨੇ ਉਸ ਨੂੰ ਗਿਫਟ ਵੀ ਦਿੱਤੇ। ਹੁਣ ਨਿੰਮੋ ਨੂੰ ਵੀ ਹਰਦੀਪ ਤੋਂ ਬਿਨਾਂ ਚੰਗਾ ਮਹਿਸੂਸ ਨਹੀਂ ਹੁੰਦਾ ਸੀ। ਉਹ ਵੀ ਹਰਦੀਪ ਨੂੰ ਮਿਲ ਕੇ ਖੁਸ਼ ਹੁੰਦੀ ਸੀ। ਇੱਕ ਦਿਨ ਹਰਦੀਪ ਨਿੰਮੋ ਨੂੰ ਆਪਣੀ ਗੋਦ ਵਿੱਚ ਲਟਾ ਕੇ ਉਸਦੇ ਵਾਲਾਂ ਨਾਲ ਖੇਡ ਰਿਹਾ ਸੀ। ਉਸਨੇ ਆਪਣੀ ਇੱਛਾ ਜ਼ਾਹਰ ਕੀਤੀ, ਆਪਾਂ ਦੋਵੇਂ ਵਿਆਹ ਕਿਉਂ ਨਹੀਂ ਕਰਵਾ ਲੈਂਦੇ? ਅਸੀਂ ਕਦੋਂ ਤੱਕ ਇਸ ਤਰ੍ਹਾਂ ਲੁਕ ਛੁਪ ਕੇ ਮਿਲਦੇ ਰਹਾਂਗੇ? ਇਸ 'ਤੇ ਨਿੰਮੋ ਨੇ ਕਿਹਾ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਮੈਨੂੰ ਆਪਣੀ ਮਾਂ ਤੋਂ ਪੁੱਛਣਾ ਪੈਣਾ ਹੈ। ਤੂੰ ਆਪਣੀ ਮਾਂ ਨੂੰ ਜਲਦੀ ਮਨਾ। ਮਾਂ ਤਾਂ ਮੰਨ ਜਾਵੇਗੀ, ਪਰ ਮੈਂ ਇੱਕ ਗੱਲ ਨੂੰ ਭੇਦ ਨਹੀਂ ਰੱਖਣਾ ਚਾਹੁੰਦੀ। ਕਿਹੜੀ ਗੱਲ? ਜਤਿੰਦਰ ਦੇ ਕਤਲ ਵਾਲੀ। ਕਿਸ ਨੇ ਕੀਤਾ ਸੀ? ਮੈਂ ਕੀਤਾ ਸੀ। ਪਰ ਕਿਉਂ ਤੇ ਕਿਵੇਂ? ਇਹ 3 ਸਾਲ ਪਹਿਲਾਂ ਦੀ ਗੱਲ ਹੈ। ਮੇਰੀ ਇੱਕ ਛੋਟੀ ਭੈਣ ਵੀ ਸੀ। ਮੈਂ, ਮਾਂ ਅਤੇ ਮੇਰੀ ਛੋਟੀ ਭੈਣ, ਅਸੀਂ ਸਾਰੇ ਘਰ ਵਿੱਚ ਬਹੁਤ ਖੁਸ਼ ਸੀ। ਸਾਡਾ ਪਿਓ ਨਾ ਹੋਣ ਕਾਰਨ ਮੇਰੀ ਛੋਟੀ ਭੈਣ ਸ਼ਹਿਰ ਵਿੱਚ ਬਿਊਟੀ ਪਾਰਲਰ 'ਤੇ ਕੰਮ ਕਰਕੇ ਚੰਗੇ ਪੈਸੇ ਕਮਾ ਲੈਂਦੀ ਸੀ। ਉਸਦੇ ਪੈਸਿਆਂ ਨਾਲ ਸਾਡਾ ਘਰ ਵਧੀਆ ਚੱਲਦਾ ਸੀ। ਜਦੋਂ ਵੀ ਮੇਰੀ ਭੈਣ ਘਰੋਂ ਨਿਕਲਦੀ ਸੀ, ਜਤਿੰਦਰ ਆਪਣੇ ਮੋਟਰਸਾਈਕਲ 'ਤੇ ਉਸਦਾ ਪਿੱਛਾ ਕਰਦਾ ਸੀ। ਉਸ ਨੂੰ ਕਈ ਵਾਰ ਮਨ੍ਹਾ ਕੀਤਾ, ਪਰ ਉਹ ਨਾ ਮੰਨਿਆ। ਮੇਰੀ ਭੈਣ ਵੀ ਉਸ ਨੂੰ ਪਿਆਰ ਕਰਨ ਲੱਗ ਪਈ ਸੀ। ਜਤਿੰਦਰ ਨੇ ਮੇਰੀ ਭੈਣ ਨਾਲ ਕਈ ਵਾਰ ਸਰੀਰਕ ਸੰਬੰਧ ਬਣਾਏ। ਭੈਣ ਨੂੰ ਯਕੀਨ ਸੀ ਕਿ ਜਤਿੰਦਰ ਉਸ ਨਾਲ ਵਿਆਹ ਜ਼ਰੂਰ ਕਰੇਗਾ, ਪਰ ਜਤਿੰਦਰ ਇੱਕ ਧੋਖੇਬਾਜ਼ ਨਿਕਲਿਆ। ਮੇਰੀ ਭੈਣ ਨੂੰ ਜਤਿੰਦਰ ਬਾਰੇ ਪਤਾ ਲੱਗਿਆ ਕਿ ਉਸਨੇ ਕਈ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੈ। ਮੇਰੀ ਭੈਣ ਪ੍ਰੈਗਨੈਂਟ ਹੋ ਗਈ ਸੀ। ਮੇਰੀ ਭੈਣ ਨੇ 5 ਮਹੀਨੇ ਤੱਕ ਜਤਿੰਦਰ ਨਾਲ ਵਿਆਹ ਦਾ ਇੰਤਜ਼ਾਰ ਕੀਤਾ। ਆਖਰਕਾਰ ਜਤਿੰਦਰ ਨੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ।
ਉਸ ਦੀ ਮੇਰੀ ਭੈਣ ਨਾਲ ਕਾਫੀ ਲੜਾਈ ਹੋਈ ਸੀ। ਮੇਰੀ ਭੈਣ ਨੂੰ ਚਿੰਤਾ ਹੋਣ ਲੱਗੀ ਸੀ। ਉਸਨੇ ਮੈਨੂੰ ਸਭ ਕੁਝ ਦੱਸ ਦਿੱਤਾ ਸੀ। ਮੈਂ ਆਪਣੀ ਭੈਣ ਨੂੰ ਹਸਪਤਾਲ ਲੈ ਗਈ। ਉੱਥੇ ਮੈਂ ਉਸ ਦਾ ਅਬੋਰਸ਼ਨ ਕਰਵਾ ਦਿੱਤਾ, ਪਰ ਉਸ ਦੀ ਹਾਲਤ ਖਰਾਬ ਹੋ ਗਈ ਤੇ ਉਹ ਕੋਮਾ ਵਿੱਚ ਚਲੀ ਗਈ। ਨਾ ਸਿਰਫ ਉਸ ਦਾ ਬੱਚਾ ਮਰਿਆ, ਸਗੋਂ ਮੇਰੀ ਭੈਣ ਵੀ ਇਸ ਦੁਨੀਆ ਤੋਂ ਚਲੀ ਗਈ। ਉਸੇ ਦਿਨ ਮੈਂ ਸਹੁੰ ਖਾਧੀ ਸੀ ਕਿ ਮੈਂ ਜਤਿੰਦਰ ਨੂੰ ਖਤਮ ਕਰਕੇ ਹਟਾਂਗੀ। ਇਸ ਲਈ ਜਤਿੰਦਰ ਨੂੰ ਆਪਣੇ ਜਾਲ ਵਿੱਚ ਫਸਾਇਆ ਸੀ। ਮੈਂ ਉਸ ਨਾਲ ਪਿਆਰ ਦੀ ਖੇਡ ਖੇਡਦੀ ਰਹੀ। ਕਈ ਵਾਰ ਉਸਨੇ ਮੈਨੂੰ ਹਵਸ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਉਸ ਤੋਂ ਆਪਣਾ ਬਚਾਅ ਕਰਦੀ ਰਹੀ। ਉਸ ਦਿਨ ਜਤਿੰਦਰ ਨੇ ਮੈਨੂੰ ਬੁਲਾਇਆ ਸੀ। ਮੈਂ ਇਹ ਸੋਚ ਕੇ ਚਲੀ ਗਈ ਕਿ ਅੱਜ ਰਾਤ ਨੂੰ ਆਪਣਾ ਕੰਮ ਖਤਮ ਕਰਕੇ ਵਾਪਸ ਆ ਜਾਣਾ ਹੈ। ਮੈਂ ਉਸ ਦੀ ਸ਼ਰਾਬ ਵਿੱਚ ਜ਼ਹਿਰ ਮਿਲਾ ਦਿੱਤਾ ਸੀ। ਉਹ ਮੇਰੇ ਸਾਹਮਣੇ ਤੜਫ-ਤੜਫ ਕੇ ਮਰ ਗਿਆ। ਸਵੇਰੇ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਕਰਾਂ। ਮੈਂ ਜਾਣਬੁੱਝ ਕੇ ਉਸ ਦੇ ਸਰੀਰ ਨਾਲ ਚਿੰਬੜ ਕੇ ਪਈ ਰਹੀ ਤਾਂ ਜੋ ਕੋਈ ਦੇਖ ਲਵੇ, ਉਹ ਸਮਝੇ ਕਿ ਜਤਿੰਦਰ ਜਿੰਦਾ ਹੈ। ਜੇਕਰ ਫੜੇ ਗਏ ਤਾਂ ਪੁਲਿਸ ਨੂੰ ਗੁੰਮਰਾਹ ਕੀਤਾ ਜਾ ਸਕਦਾ ਸੀ। ਕਤਲ ਲਈ ਕਿਸੇ ਹੋਰ ਵਿਅਕਤੀ ਤੇ ਸ਼ੱਕ ਹੋ ਸਕਦਾ ਸੀ। ਇਹੀ ਹੋਇਆ। ਤੂੰ ਮੈਨੂੰ ਬੇਕਸੂਰ ਸਮਝਿਆ। ਮੈਂ ਤੈਨੂੰ ਵਿਆਹ ਤੋਂ ਪਹਿਲਾਂ ਸਭ ਕੁਝ ਦੱਸਣਾ ਚਾਹੁੰਦੀ ਸੀ ਤਾਂ ਜੋ ਭਵਿੱਖ ਵਿੱਚ ਤੈਨੂੰ ਇਸ ਗੱਲ ਦਾ ਪਤਾ ਲੱਗੇ ਤਾਂ ਤੂੰ ਮੈਨੂੰ ਗਲਤ ਨਾ ਸਮਝੇ। ਮੈਂ ਆਪਣੀ ਭੈਣ ਦੀ ਮੌਤ ਦਾ ਬਦਲਾ ਲਿਆ ਹੈ, ਇਸ ਲਈ ਮੈਨੂੰ ਇਸ ਦਾ ਕੋਈ ਪਛਤਾਵਾ ਨਹੀਂ ਹੈ। ਇਹ ਸੁਣ ਕੇ ਹਰਦੀਪ ਦੰਗ ਰਹਿ ਗਿਆ। ਉਹ ਥੋੜ੍ਹਾ ਜਿਹਾ ਡਰਿਆ, ਪਰ ਜਲਦੀ ਹੀ ਉਸਨੇ ਆਪਣੇ ਆਪ ਤੇ ਕਾਬੂ ਪਾ ਲਿਆ ਅਤੇ ਕਿਹਾ, ਤੂੰ ਠੀਕ ਕੀਤਾ। ਤੂੰ ਉਸ ਨੂੰ ਸਹੀ ਸਜ਼ਾ ਦਿੱਤੀ ਹੈ। ਜੇਕਰ ਫਿਰ ਵੀ ਤੇਰੇ ਤੇ ਕੋਈ ਇਲਜ਼ਾਮ ਆਉਂਦਾ ਹੈ ਤਾਂ ਵੀ ਮੈਂ ਆਪਣੇ ਸਿਰ ਲੈਂਦਾ, ਕਿਉਂਕਿ ਹੁਣ ਮੈਂ ਤੈਨੂੰ ਪਿਆਰ ਕਰਨ ਲੱਗ ਪਿਆ ਹਾਂ। ਨਿੰਮੋ ਨੇ ਹਰਦੀਪ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ ਤੇ ਉਸ ਨੂੰ ਚੁੰਮ ਲਿਆ। ਉਸ ਨੂੰ ਆਪਣੇ ਆਪ ਤੇ ਮਾਣ ਸੀ ਕਿ ਉਸਨੇ ਗਲਤ ਬੰਦੇ ਨੂੰ ਨਹੀਂ ਚੁਣਿਆ ਸੀ। ਫਿਰ ਉਹ ਖੁਸ਼ਹਾਲ ਭਵਿੱਖ ਦੇ ਸੁਪਨੇ ਦੇਖਣ ਲੱਗ ਪਈ। ਦੋਵਾਂ ਨੇ ਜਲਦੀ ਹੀ ਵਿਆਹ ਕਰਵਾ ਲਿਆ। ਨਿੰਮੋ ਹੁਣ ਹਰਦੀਪ ਨੂੰ ਆਪਣਾ ਹਮਰਾਜ਼ ਮੰਨਦੀ ਸੀ। ਤੁਸੀਂ ਸੁਣੀ ਕਹਾਣੀ ਬਦਲਾ। ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।